ਵਾਰਡ ਨੰਬਰ 59 ਤੋਂ ਸਾਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ। ਅਸੀਂ ਸਭ ਤੋਂ ਪਹਿਲੇ ਤਾਂ ਆਪਣੀ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹਾਂ। ਦੂਜਾ, ਵਾਰਡ ਨੰਬਰ 59 ਤੇ ਜਿੰਨੇ ਵੀ ਵੋਟਰ ਨੇ ਸਾਡੇ, ਜਿੰਨੇ ਵੀ ਸਾਡੇ ਭਾਈ ਭੈਣ ਹੈਗੇ ਆ, ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ 21 ਤਰੀਕ ਨੂੰ, 21 ਦਸੰਬਰ ਨੂੰ ਆਪਣੀ ਇੱਕ ਇੱਕ ਜਿਹੜੀ ਵੋਟ ਆ ਉਹ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਲਾ ਕੇ ਸਾਨੂੰ ਜਿਤਾਉਣ ਤੇ ਸਾਡੀ ਜਿਹੜੀ ਪਾਰਟੀ ਆ ਇਹਨੂੰ ਕਾਮਯਾਬ ਕਰਨ।
ਵੀਰੇ, ਹੁਣ ਇਸ ਟਾਈਮ ਤੁਹਾਡੇ ਵਾਰਡ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ ਪਹਿਲ ਦੇ ਆਧਾਰ ਤੇ?
ਵਾਰਡ ਦੇ ਵਿੱਚ ਦੇਖੋ, ਬੇਸਿਕਲੀ ਜਿਹੜੀਆਂ ਬੰਦੇ ਦੀਆਂ ਜਿਹੜੀਆਂ ਜ਼ਰੂਰਤਾਂ ਵਾ ਆਮ ਬੰਦੇ ਦੀਆਂ, ਉਹ ਤਾਂ ਪਾਣੀ ਤੇ ਸੀਵਰੇਜ ਦੀ ਜਿਹੜੀ ਦਿੱਕਤ ਆ ਉਹ ਆਮ ਨੂੰ ਦੇਖਣ ਨੂੰ ਮਿਲਦੀ ਆ। ਪਰ ਜਦੋਂ ਦੀ ਪਾਰਟੀ ਹੋਂਦ ਚ ਆਈ, ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਆ, ਉਦੋਂ ਦੀਆਂ ਜਿਹੜੀਆਂ ਇਹ ਮੁਸ਼ਕਲਾਂ ਵਾ ਕਾਫੀ ਘਟ ਗਈਆਂ ਨੇ। ਹੁਣ ਜਦੋਂ ਇਲੈਕਸ਼ਨ ਜਿਹੜੇ ਕਾਰਪੋਰੇਸ਼ਨ ਦੇ ਥੋੜਾ ਦੇਰ ਨਾਲ ਹੋ ਰਹੇ ਆ, ਤੇ ਮੈਨੂੰ ਲੱਗਦਾ ਵਾ ਕਿ ਜਿਹੜੀਆਂ ਇਹ ਪਾਣੀ ਦੀ, ਸੀਵਰੇਜ ਦੀ, ਸੜਕ ਦੀ, ਲਾਈਟਾਂ ਦੀ ਤੇ ਹੋਰ ਜਿਹੜੀਆਂ ਛੋਟੀਆਂ-ਮੋਟੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹ ਜਿੱਦਾਂ ਹੀ ਆਮ ਆਦਮੀ ਪਾਰਟੀ ਸੱਤਾ ਚ ਆਊਗੀ, ਇਹਨਾਂ ਦਾ ਮੇਅਰ ਬਣੂਗਾ, ਤੇ ਮੇਰੇ ਹਿਸਾਬ ਨਾਲ ਜਿਹੜਾ ਸਮਾਰਟ ਸਿਟੀ ਦਾ ਜਿਹੜਾ ਨਾਰਾ ਸੀ ਨਾ, ਉਹ ਸਾਡੀ ਆਮ ਆਦਮੀ ਪਾਰਟੀ ਉਹਨੂੰ ਪੂਰਾ ਕਰੂਗੀ।
ਕਈ ਵਾਰੀ ਵਾਰਡ ਵਾਸੀਆਂ ਨੂੰ ਕੀ
ਵਾਰਡ ਵਾਸੀਆਂ ਨੂੰ ਮੈਂ ਆਪਣਾ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਝਾੜੂ ਦਾ ਨਿਸ਼ਾਨ, ਆਮ ਆਦਮੀ ਪਾਰਟੀ, ਸੀਮਾ ਹੰਸ, ਇਹ ਤੁਹਾਡਾ ਕੈਂਡੀਡੇਟ ਆ। ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸੀਮਾ ਹੰਸ ਨੂੰ ਜਿਤਾਓ, ਤੇ ਜਿਹੜੇ ਸਾਡੇ ਰੁਕੇ ਕੰਮ ਨੇ ਉਹ ਸਾਰੇ ਹੀ ਕੰਮ ਕੀਤੇ ਜਾਣਗੇ। ਤੇ ਅਸੀਂ ਆਪਣੇ ਵਾਰਡ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਦੁੱਖ ਸੁੱਖ 'ਚ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਵਾਸੀਆਂ ਨੂੰ ਮੈਂ ਆਪਣਾ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਝਾੜੂ ਦਾ ਨਿਸ਼ਾਨ, ਆਮ ਆਦਮੀ ਪਾਰਟੀ, ਸੀਮਾ ਹੰਸ, ਇਹ ਤੁਹਾਡਾ ਕੈਂਡੀਡੇਟ ਆ। ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸੀਮਾ ਹੰਸ ਨੂੰ ਜਿਤਾਓ, ਤੇ ਜਿਹੜੇ ਸਾਡੇ ਰੁਕੇ ਕੰਮ ਨੇ ਉਹ ਸਾਰੇ ਹੀ ਕੰਮ ਕੀਤੇ ਜਾਣਗੇ। ਤੇ ਅਸੀਂ ਆਪਣੇ ਵਾਰਡ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਦੁੱਖ ਸੁੱਖ 'ਚ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।